ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਇੱਕ ਧੀ ਬਾਰੇ ਗੱਲ ਕਰਨੀ ਆ। ਕਹਿੰਦੇ ਰੱਬਾ, ਧੀ ਦੀ ਜ਼ਿੰਦਗੀ 'ਚ ਕਦੇ ਵੀ ਕੋਈ ਐਦਾਂ ਦਾ ਦਿਨ ਨਾ ਆਵੇ ਕਿ ਧੀ ਆਪਣੇ ਮੂੰਹੋਂ ਕਹੇ ਵੀ ਮੈਂ ਅੱਜ ਤੋਂ ਬਾਅਦ ਪੇਕੀਂ ਨਹੀਂ ਜਾਣਾ। ਦੇਖੋ ਜੀ, ਇਹੋ ਜਿਹਾ ਦਿਨ ਧੀ ਦੀ ਜ਼ਿੰਦਗੀ 'ਚ ਅੰਤ ਦੀ ਤੰਤ ਨੂੰ ਆਉਂਦਾ ਹੈ, ਜਦੋਂ ਸਾਰੀਆਂ ਹੱਦਾਂ ਪਾਰ ਹੋ ਜਾਂਦੇ ਨੇ ਅਗਲੇ, ਜਦੋਂ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ, ਜਦੋਂ ਸਿਰੋਂ ਪਾਣੀ ਲੰਘ ਜਾਂਦਾ ਹੈ। ਨਹੀਂ, ਬਾਪ ਦਾ ਦਰ ਕੋਈ ਨਹੀਂ ਛੱਡਦੀ। ਇਹ ਦਿਨ ਕਿਉਂ ਆਉਂਦਾ ਹੈ ਤੇ ਕਿਹਨਾਂ ਗੱਲਾਂ ਤੋਂ ਆਉਂਦਾ ਹੈ? ਬਹੁਤ ਜ਼ਿਆਦਾ ਡੂੰਘਿਆਈ ਦੀਆਂ ਗੱਲਾਂ ਹੁੰਦੀਆਂ ਨੇ ਜੀ। ਬਹੁਤ ਡੂੰਘੀ ਦਿਲ ਤੇ ਕਿਤੇ ਸੱਟ ਵੱਜੀ ਹੁੰਦੀ ਹੈ। ਦਿਲ ਵੀ ਇਹ ਚੀਜ਼ ਕਬੂਲਣਾ ਬੰਦ ਕਰ ਦਿੰਦਾ ਹੈ ਬਈ ਧੀ ਪੇਕਿਆਂ ਨੂੰ ਜਾਵੇ। ਤੁਹਾਨੂੰ ਪਤਾ ਹੈ ਬਈ ਧੀ ਲਈ ਪੇਕੇ ਕੀ ਚੀਜ਼ ਨੇ। ਧੀ ਇੱਕ ਉਹ ਬੂਟਾ ਹੈ ਜਿਹੜਾ ਪੇਕੇ ਘਰ ਤੋਂ ਪੱਟ ਕੇ ਸਹੁਰੇ ਘਰ ਲਾਇਆ ਜਾਂਦਾ ਹੈ। ਜੜ੍ਹਾਂ ਧੀ ਦੀਆਂ ਪੇਕੇ ਹੀ ਹੁੰਦੀਆਂ ਨੇ। ਲੱਖ ਸਹੁਰੀਂ ਬੈਠੀ ਹੈ, ਲੱਖ ਉਹ ਜ਼ਿੰਦਗੀ ਆਪਣੀ ਸਹੁਰੇ ਘਰ ਬਤੀਤ ਕਰਦੀ ਹੈ, ਪਰ ਉਹਦੀਆਂ ਜੜ੍ਹਾਂ ਪੇਕੀਂ ਹੀ ਰਹਿੰਦੀਆਂ ਨੇ। ਦੇਖੋ, ਜਦ ਸਾਡੇ ਨਾਲ ਕੋਈ ਪੇਕੇ ਘਰ ਇੰਨਾ ਜ਼ਿਆਦਾ ਫਰਕ ਕਰ ਜਾਂਦਾ ਹੈ, ਸਾਨੂੰ ਕੋਈ ਤਹਿਸ ਨਹਿਸ ਕਰਨ ਤੇ ਆ ਜਾਂਦਾ ਹੈ, ਸਾਨੂੰ ਕੋਈ ਬਰਬਾਦ ਕਰਨ ਤੇ ਆ ਜਾਂਦਾ ਹੈ, ਧੀ ਦੇ ਚਿੱਤ ਚੇਤੇ ਵੀ ਨਹੀਂ ਹੁੰਦਾ। ਹਾਂ, ਦੋਏ ਧਿਰਾਂ ਬਰਾਬਰੀ ਹੋ ਲੈਣ, ਬਰਾਬਰ ਹੋ ਲੈਣ, ਉਹ ਗੱਲ ਵੱਖਰੀ ਹੈ। ਕੋਈ ਪੇਕੇ ਘਰ ਦਾ ਇੱਕ ਵੀ ਸ਼ਖਸ ਧੀ ਦੇ ਮਗਰ ਹੱਥ ਧੋ ਕੇ ਪਿਆ ਹੋਵੇ, ਮੈਂ ਇਹ ਬਸਣ ਨਹੀਂ ਦੇਣੀ, ਮੈਂ ਇਹਨੂੰ ਇੱਜ਼ਤ ਨਹੀਂ ਖੱਟਣ ਦੇਣੀ ਸਹੁਰੇ ਘਰ, ਮੈਂ ਇਹਨੂੰ ਸਹੁਰੇ ਘਰ ਅੱਗੇ ਵਧਣ ਨਹੀਂ ਦੇਣਾ, ਮੈਂ ਇਸ ਨੂੰ ਸਹੁਰੇ ਘਰ ਕਿਸੇ ਤਰ੍ਹਾਂ ਦੀ ਵੀ ਕੋਈ ਨੇਕੀ ਖੱਟਣ ਨਹੀਂ ਦੇਣੀ, ਕਿਤੇ ਇਹਨੂੰ ਕੋਈ ਚੰਗਾ ਨਾ ਕਹਿ ਦੇਵੇ। ਜਦ ਕੋਈ ਐਦਾਂ ਦਾ ਸ਼ਖਸ, ਪੇਕੇ ਘਰ ਦਾ ਕੋਈ ਵੀ ਸ਼ਖਸ ਧੀ ਦੇ ਹੱਥ ਧੋ ਕੇ ਮਗਰ ਪੈ ਜਾਵੇ, ਫਿਰ ਉੱਥੇ ਹੱਦਾਂ ਪਾਰ ਹੋ ਜਾਂਦੀਆਂ। ਸਾਨੂੰ ਚਿੱਤ ਚੇਤਾ ਵੀ ਨਾ ਹੋਵੇ, ਅਸੀਂ ਕਿਸੇ ਹੋਰ ਪਾਸੇ ਧਿਆਨ ਰੱਖੀਏ ਵੀ ਪਤਾ ਨਹੀਂ ਸਾਡੇ ਮਗਰ ਕੌਣ ਪਿਆ ਹੋਇਆ ਹੈ, ਪਤਾ ਨਹੀਂ ਮੇਰੇ ਕਿੱਥੋਂ ਕੰਮ ਖਰਾਬ ਹੁੰਦੇ ਆ, ਪਤਾ ਨਹੀਂ ਕੌਣ ਮੇਰਾ ਦੁਸ਼ਮਣ ਹੈ। ਜਦੋਂ ਇਨਸਾਨ ਨੂੰ ਅਚਨਚੇਤ ਪਤਾ ਲੱਗੇ ਬਈ ਇਹ ਤਾਂ ਮੇਰਾ ਹੀ ਹੈ ਜਿਹੜਾ ਮੇਰੀਆਂ ਜੜ੍ਹਾਂ ਵੱਢਣ ਲੱਗਿਆ ਹੋਇਆ। ਫਿਰ ਉੱਥੇ ਧੀ ਮਜਬੂਰ ਹੋ ਜਾਂਦੀ ਹੈ ਵੀ ਛੱਡ ਮਨਾ, ਅੱਜ ਤੋਂ ਬਾਅਦ ਪੇਕੇ ਘਰੇ ਨਹੀਂ ਜਾਣਾ, ਜਦ ਮੈਨੂੰ ਕੋਈ ਹੱਸਦੀ ਖੇਡਦੀ ਦੇਖਣਾ ਹੀ ਨਹੀਂ ਲੋਚਦਾ। ਕਈ ਵਾਰ ਸਾਨੂੰ ਪੇਕੇ ਘਰ ਦੇ ਇੱਕ ਇਨਸਾਨ ਪਿੱਛੇ ਸਾਨੂੰ 20 ਜੀਅ ਛੱਡਣੇ ਪੈ ਜਾਂਦੇ ਨੇ, ਇੱਕ ਇਨਸਾਨ ਪਿੱਛੇ। ਧੀ ਮਜਬੂਰ ਹੋ ਜਾਂਦੀ ਹੈ, ਨਹੀਂ ਕੋਈ ਬਾਪ ਦਾ ਦਰ ਨਾ ਛੱਡੇ। ਉਹ ਧੀ ਜਿਹੜੀ ਆਪਣੇ ਭਾਈਆਂ ਦੇ, ਆਪਣੇ ਭਤੀਜਿਆਂ ਦੇ ਸਾਹੀਂ ਜਿਉਂਦੀ ਹੈ, ਉਹਨਾਂ ਦੀਆਂ ਸੁੱਖਾਂ ਸੁੱਖਦੀ ਫਿਰਦੀ ਹੈ, ਉਹਨਾਂ ਦੇ ਭਲੇ ਲੋਚਦੀ ਫਿਰਦੀ ਹੈ, ਕਿਤੇ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੀ, ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਹੈ, ਹਿੱਕ ਡਾਹ ਕੇ ਖੜ੍ਹਦੀ ਹੈ, ਕਹਿੰਦੀ ਹੈ ਵੀ ਕੋਈ ਗੱਲ ਨਹੀਂ ਵੀਰਿਆ, ਫਿਕਰ ਨਾ ਕਰੀਂ, ਮੈਂ ਹੈਗੀ ਹਾਂ। ਉਹੀ ਧੀ ਨਾਲ ਘਰ ਦਾ ਕੋਈ ਸ਼ਖਸ ਐਡੀਆਂ ਐਡੀਆਂ ਬਦਖੋਈਆਂ ਕਰੇ, ਐਡੀਆਂ ਐਡੀਆਂ ਜਿੱਦਾਂ ਕਰੇ, ਫੇਰ ਧੀ ਪੇਕੇ ਛੱਡਣ ਤੇ ਮਜਬੂਰ ਹੋ ਜਾਂਦੀ ਆ। ਜਦੋਂ ਇਹ ਗੂਝੇ ਤੀਰਾਂ ਨਾਲ ਕੋਈ ਧੀ ਬਰਬਾਦ ਹੁੰਦੀ ਹੈ ਨਾ, ਤਾਂ ਸਹੁਰੇ ਘਰ ਗੰਦੇ ਤੋਂ ਗੰਦਾ ਇਨਸਾਨ ਵੀ ਤਾਨੇ ਚੋਭੇ ਮਾਰ ਦਿੰਦਾ ਹੈ। ਜਿਹੜਾ ਕਿਸੇ ਦੇ ਮੂਹਰੇ ਬੋਲਣ ਜੋਗਾ ਨਹੀਂ ਨਾ ਇਨਸਾਨ ਹੁੰਦਾ, ਉਹ ਵੀ ਤਾਨੇ ਚੋਭੇ ਮਾਰ ਦਿੰਦਾ ਹੈ ਬਈ ਇਹਨਾਂ ਨੇ ਕੰਮ ਖਰਾਬ ਕਰ ਲਏ। ਫਿਰ ਉੱਥੇ ਧੀ ਪੇਕੇ ਛੱਡਣ ਤੇ ਮਜਬੂਰ ਹੋ ਜਾਂਦੀ ਹੈ। ਜਿਹੜੀਆਂ ਅੰਦਰ ਦੀਆਂ ਗੱਲਾਂ ਕਿਸੇ ਨੂੰ ਨਹੀਂ ਪਤਾ ਹੁੰਦੀਆਂ, ਨਹੀਂ ਪਤਾ ਹੁੰਦੀਆਂ ਕਿਸੇ ਨੂੰ, ਕਿਸੇ ਨਾਲ ਕੀ ਬੀਤਦੀ ਹੈ, ਕੋਈ ਕੀ ਸੰਤਾਪ ਹੰਢਾ ਰਿਹਾ ਹੈ, ਕੋਈ ਕੀ ਆਪਣੇ ਦਿਲ ਤੇ ਦਿਮਾਗ ਤੇ ਕੀ ਹੰਢਾ ਰਿਹਾ ਹੈ। ਅਸੀਂ ਲੱਖ ਦੁਨੀਆਦਾਰੀ ਨੂੰ ਆਪਣਾ ਦੁੱਖ ਦੱਸ ਲਈਏ, ਦੁਨੀਆਦਾਰੀ ਸਾਨੂੰ ਕਦੇ ਸਮਝ ਹੀ ਨਹੀਂ ਸਕਦੀ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਨਹੀਂ ਜਾਣਦਾ ਪੀੜ ਪਰਾਈ ਨੂੰ। ਪਰ ਸਭ ਤੋਂ ਵੱਡਾ ਦੁੱਖ ਹੈ, ਕੋਈ ਤੀਆ ਸਾਡੇ ਨਾਲ ਦਗੇਬਾਜ਼ੀ ਕਰ ਜਵੇ, ਉੱਥੇ ਅਸੀਂ ਕਹਿੰਦੇ ਹਾਂ ਵੀ ਤੀਆ ਤਾ। ਅਸੀਂ ਇੱਕ ਧੀ ਨੂੰ ਸਭ ਕੁਛ ਟੋਲਦੇ ਹਾਂ। ਅਸੀਂ ਕਹਿੰਦੇ ਹਾਂ ਜ਼ਮੀਨ ਜਾਇਦਾਦ ਵੀ ਹੋਵੇ, ਚੰਗਾ ਘਰ-ਬਾਰ ਵੀ ਹੋਵੇ, ਚੰਗਾ ਮੁੰਡਾ ਵੀ ਹੋਵੇ। ਜਦੋਂ ਸਭ ਕੁਛ ਲੱਭ ਗਿਆ, ਉੱਥੇ ਇੱਕ ਦੁਸ਼ਮਣ ਸਾਰੀ ਜ਼ਿੰਦਗੀ ਧੀ ਦੀ ਤਹਿਸ ਨਹਿਸ ਕਰ ਦੇਵੇ, ਸੁਪਨੇ ਚੂਰ ਚੂਰ ਕਰ ਦੇਵੇ। ਕਈ ਵਾਰ ਧੀਆਂ ਦਾ ਜਿਊਣ ਬੜਾ ਅਵੱਲਾ ਜਿਹਾ ਹੁੰਦਾ ਹੈ, ਬੜੇ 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 ਸੁਪਨੇ ਹੁੰਦੇ ਨੇ, ਉਹ ਸਾਰੇ ਸੁਪਨੇ ਚੂਰ ਚੂਰ ਹੋ ਜਾਣ। ਇਹ ਸਾਰਾ ਕੁਛ ਕਿਹੜੇ ਹਿਸਾਬ ਕਿਤਾਬ ਹੁੰਦਾ ਹੈ, ਤੁਹਾਨੂੰ ਪਤਾ ਹੈ। ਅੱਜ ਦੇ ਸਮੇਂ 'ਚ ਬਹੁਤ ਕੁਛ ਚੱਲਿਆ ਹੋਇਆ ਹੈ, ਬਹੁਤ ਕੁਛ ਚੱਲਿਆ ਹੋਇਆ ਹੈ। ਭਾਵੇਂ ਸੰਝ ਨੂੰ ਕਿਸੇ ਸੂਝਵਾਨ ਨੂੰ ਸਦਾਈ ਬਣਾ ਲਓ ਤੁਸੀਂ ਧਾਗੇ ਤਵੀਤਾਂ ਨਾਲ। ਇਹ ਗੱਲਾਂ ਅੰਦਰ ਦੀਆਂ ਹੁੰਦੀਆਂ, ਕਿਸੇ ਨੂੰ ਨਹੀਂ ਪਤਾ ਲੱਗਦੀਆਂ, ਨਹੀਂ ਕੋਈ ਸਮਝ ਸਕਦਾ, ਨਹੀਂ ਇਹਦਾ ਕੋਈ ਨਿਸ਼ਾਨ, ਕੋਈ ਨਿਸ਼ਾਨ ਨਹੀਂ ਹੈਗਾ, ਕੋਈ ਸੱਟ ਨਹੀਂ ਹੈਗੀ।
ਬੰਦਾ ਅੰਦਰੋਂ ਅੰਦਰੀ ਕਾਰੋਬਾਰ, ਬੰਦੇ ਦਾ ਅੰਦਰੋਂ ਅੰਦਰੀ ਕਾਰੋਬਾਰ ਰਚ ਜਾਂਦਾ ਹੈ। ਜਿਵੇਂ ਘੁਣ ਲੱਕੜੀ ਨੂੰ ਖਾ ਜਾਂਦਾ ਹੈ ਨਾ, ਉਵੇਂ ਇਹ ਮੈਂ ਹਿੱਕ ਡਾਹ ਕੇ ਕਹਿੰਦੀ ਹਾਂ, ਇਹ ਧਾਗੇ ਤਵੀਤਾਂ ਵਾਲੇ, ਜਿਹੜਾ ਵੀ ਇਨਸਾਨ ਇਹ ਕੰਮਾਂ ਦੇ ਜ਼ਰੀਏ ਕਿਸੇ ਦੇ ਮਗਰ ਪੈ ਜਾਵੇ, ਘੁਣ ਵਾਂਗੂ ਅੰਦਰੋਂ ਅੰਦਰੀ ਅਗਲੇ ਦਾ ਕਾਰੋਬਾਰ ਖਤਮ ਕਰ ਦਿੰਦੇ ਨੇ। ਫੇਰ ਸੜੇ ਬੁਸੇ ਉੱਠ ਕੇ ਸਾਡੇ ਨਾਲ ਜ਼ਬਾਨਾਂ ਲੜਾਉਂਦੇ ਨੇ ਵੀ ਇਹਨਾਂ ਨੇ ਆਪਣਾ ਕਾਰੋਬਾਰ ਖਰਾਬ ਕਰ ਲਿਆ। ਪਰ ਦਿਲ ਦੀਆਂ ਕੌਣ ਬੁੱਝੇ? ਇਹੋ ਜਿਹੇ ਲੋਕਾਂ ਤੋਂ ਨਫ਼ਰਤ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਪਿੱਟ ਪਿੱਟ ਕੇ ਆਪਣੇ ਦੁੱਖ ਸੁਣਾਏ, ਪਰ ਫੇਰ ਵੀ ਉਹ ਸਾਨੂੰ ਇਹ ਦੋਸ਼ੀ ਸਮਝਦੇ ਨੇ ਨਾ, ਫਿਰ ਅਤੀ ਅੰਤ ਮਨ ਭੁੱਜਦਾ ਹੈ ਵੀ ਫਿੱਟ ਲਾਹਨਤ ਸਾਡੀ, ਇਹਨਾਂ ਨਾਲ ਅਸੀਂ ਮੱਥਾ ਮਾਰਿਆ, ਇਹਨਾਂ ਨੂੰ ਆਪਣੇ ਦੁੱਖ ਸੁਣਾਏ, ਪਰ ਸਮਝ ਇਹਨਾਂ ਨੂੰ ਅੱਜ ਤੱਕ ਨਹੀਂ ਆਈ। ਫੇਰ ਇਨਸਾਨ ਕਹਿੰਦਾ ਵੀ ਮੇਰਾ ਜਹਾਨ 'ਚ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ। ਧੀਆਂ ਸਾਰਿਆਂ ਤੇ ਸ਼ੱਕ ਕਰ ਸਕਦੀਆਂ ਜ਼ਮਾਨੇ 'ਚ ਵੀ ਫਲਾਣਾ ਵੀ ਮੇਰਾ ਬੈਰੀ ਹੋ ਸਕਦਾ, ਧਮਕਾ ਵੀ ਮੇਰਾ ਬੈਰੀ ਹੋ ਸਕਦਾ। ਧੀ ਕਦੇ ਪੇਕੇ ਘਰ ਨਹੀਂ ਸੋਚੂਗੀ ਵੀ ਇੱਥੇ ਵੀ ਮੇਰਾ ਕੋਈ ਬੈਰੀ ਹੋ ਸਕਦਾ। ਜਿਹੜੇ ਘਰ ਨੂੰ ਸਾਂਭਦੀ ਆਈ ਹੈ, ਜਿਹੜੇ ਘਰ ਨੂੰ ਸ਼ਿੰਗਾਰਦੀ ਆਈ ਹੈ, ਜਿਹੜੇ ਘਰ ਨੂੰ ਜੋੜਦੀ ਆਈ ਹੈ, ਜਦੋਂ ਆਪ ਦਾ ਘਰ ਜੋੜਨ ਦੀ ਵਾਰੀ ਆਈ ਤਾਂ ਉਹੀ ਘਰ ਵਾਲੇ ਬੈਰੀ ਬਣ ਗਏ। ਫੇਰ ਬਾਪ ਦਾ ਵਿਹੜਾ ਛੱਡਣ ਨੂੰ ਜੀ ਕਰਦਾ। ਨਹੀਂ, ਸੌਖਾ ਨਹੀਂ ਹੈਗਾ ਇਹ। ਮੈਂ ਤੁਹਾਨੂੰ ਜਦੋਂ ਮੈਂ ਇਦਾਂ ਦੀਆਂ ਸਟੋਰੀਆਂ ਕਿਸੇ ਨੂੰ ਸੁਣਾਉਂਦੀ ਹਾਂ ਨਾ, ਫਿਰ ਮੇਰਾ ਮਨ ਜਜ਼ਬਾਤੀ ਹੋ ਜਾਂਦਾ ਹੈ, ਮੇਰਾ ਮਨ ਭਰਿਆ ਹੁੰਦਾ ਹੈ। ਇਹ ਕਿਸੇ ਦੀ ਸਟੋਰੀ ਹੈ, ਇਹ ਹੱਡ ਬੀਤੀ ਓਰੀਜਨਲ ਸਟੋਰੀ ਹੈ ਇਹ ਭੇਜੀ ਹੋਈ। ਮੈਂ ਇੱਕ ਰਤਾ ਭਰ ਆਪਣਾ ਵਿੱਚ ਹਿੰਟ ਪਾਉਣ ਲੱਗੀ ਹਾਂ। ਮੇਰੀ ਬੀਬੀ ਬਹੁਤ ਜ਼ਿਆਦਾ ਡਾਊਨ ਹੈ ਸਿਹਤ ਪੱਖੋਂ। ਚਲੋ, ਪੱਕਿਆ ਫਲ ਹੈ, 95 ਸਾਲ ਦੀ ਨੇੜੇ ਤੇੜੇ ਉਮਰ ਹੈ ਬੀਬੀ ਦੀ ਮੇਰੀ ਦੀ। ਪਰ ਐਦਾਂ ਹੀ ਮੈਂ ਵੀ ਗਈ ਹੋਈ ਹਾਂ ਪੇਕੇ ਘਰ, ਮੇਰੇ ਮਾਮਾ ਜੀ ਆ ਗਏ। ਮਾਮਾ ਜੀ ਬੀਬੀ ਦਾ ਹੱਥ ਫੜੀ ਬੈਠੇ ਆ। ਬੀਬੀ ਦੇ ਮੂੰਹੋਂ ਕੀ ਨਿਕਲਿਆ? ਬੀਬੀ ਦੇ ਮੂੰਹੋਂ ਕੀ ਨਿਕਲਿਆ? ਬੀਬੀ ਦੇ ਮੂੰਹੋਂ ਹੱਥ ਫੜੇ ਹੋਏ 'ਚ ਜਦੋਂ ਭਰਾ ਨੇ ਹੱਥ ਫੜਿਆ ਹੋਇਆ ਨਾ ਭੈਣ ਦਾ, ਬੀਬੀ ਨੇ ਪਤਾ ਕੀ ਕਿਹਾ? ਕਹਿੰਦੀ, "ਵੀਰਿਆ, ਤੁਹਾਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਮੇਰਾ।" ਜਿਹੜੀ ਮਾਂ ਦਾ, ਜਿਹੜੀ ਭੈਣ ਦਾ 95, 96 ਸਾਲ ਦੀ ਉਮਰ 'ਚ ਭਾਈਆਂ ਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ, ਬਹੁਤੇ ਲੋਕ ਚੜ੍ਹਦੀ ਉਮਰੇ ਆਪਣੀਆਂ ਧੀਆਂ ਦੇ ਪੇਕੇ ਛਡਾ ਦਿੰਦੇ ਨੇ। ਬਹੁਤੇ ਲੋਕ ਚੜ੍ਹਦੀ ਉਮਰੇ ਆਪਣੀਆਂ ਧੀਆਂ ਦੇ ਪੇਕੇ ਛਡਾ ਦਿੰਦੇ ਨੇ, ਫਿਰ ਵੀ ਕਹਿਣਗੇ ਅਸੀਂ ਕਸੂਰਵਾਰ ਨਹੀਂ ਹੈਗੇ, ਅਸੀਂ ਕਸੂਰਵਾਰ ਨਹੀਂ, ਧੀ ਓ ਮਾੜੀ ਹੈ। ਕਿਉਂਕਿ ਜਿੰਨਾ ਚਿਰ ਇਨਸਾਨ ਆਪਣੇ ਅੰਦਰ ਨਹੀਂ ਨਾ ਝਾਕਦਾ, ਓਨਾ ਚਿਰ ਇਨਸਾਨ ਨੂੰ ਆਪਣੀਆਂ ਬੁਰਿਆਈਆਂ ਨਹੀਂ ਦਿਖਦੀਆਂ। ਉਹ ਕਹਿੰਦਾ, ਨਹੀਂ, ਮੇਰੇ ਵਰਗਾ ਕੋਈ ਚੰਗਾ ਨਹੀਂ। ਉਹ ਬੁਰਿਆਈਆਂ ਕਰਦਾ ਜਾਂਦਾ, ਕਰਦਾ ਜਾਂਦਾ ਵੀ ਨਹੀਂ, ਪਿੱਛੇ ਨਹੀਂ ਹਟਣਾ। ਬਹੁਤ ਦੁਨੀਆ ਗੰਦੀ ਤੋਂ ਗੰਦੀ ਪਈ ਹੈ, ਬਹੁਤ ਦੁਨੀਆ ਚੰਗੀ ਤੋਂ ਚੰਗੀ ਪਈ ਹੈ। ਪਰ ਮੈਂ ਇਹ ਕਹਿਨੀ ਆ ਬਈ ਇਹ ਲੇਖੇ ਜੋਖੇ ਕੁੱਤੇ ਕੰਮਾਂ ਦੇ, ਇਹ ਲੇਖੇ ਜੋਖੇ ਇੱਕ ਪੀੜ੍ਹੀ ਨਹੀਂ, ਸੱਤ ਸੱਤ ਪੀੜ੍ਹੀਆਂ ਦਿੰਦੀਆਂ ਨੇ। ਭੱਜਣ ਨੂੰ ਰਾਹ ਨਹੀਂ ਥੇ ਆਉਂਦਾ ਫਿਰ ਇੱਕ ਸੂਝਵਾਨ ਧੀਆਂ ਨੂੰ ਉਜਾੜ ਕੇ। ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀਡੀਓਆਂ 'ਚ, ਸਾਡਾ ਗੁਰੂ ਘਰਾਂ 'ਚ ਜਾ ਜਾ ਕੇ ਨੱਕ ਰਗੜਨ ਦਾ, ਗੁਰਦੁਆਰਿਆਂ 'ਚ ਬੈਠ ਬੈਠ ਕੇ, ਮਹਾਰਾਜ ਦੇ ਮੂਹਰੇ ਬੈਠ ਬੈਠ ਕੇ ਰੋਣ ਦਾ ਕੋਈ ਫਾਇਦਾ ਨਹੀਂ। ਇੱਕ ਪਾਸੇ ਅਸੀਂ ਪਾਪ ਕਰਨਾ, ਦੂਏ ਪਾਸੇ ਜਾ ਕੇ ਅਸੀਂ ਰੱਬ ਮੂਹਰੇ ਮਾਫੀਆਂ ਮੰਗਣੀਆਂ, ਰੋਣਾ, ਕੋਈ ਫਾਇਦਾ ਨਹੀਂ। ਮਾਫੀ ਜਾਣ ਬੁੱਝ ਕੇ ਕਰੀ ਗਲਤੀ ਦੀ ਮਾਫੀ ਨਹੀਂ ਹੁੰਦੀ। ਮਾਫੀ ਹੁੰਦੀ ਹੈ ਅਚਨਚੇਤ ਕਿਤੇ ਗਲਤੀ ਹੋ ਗਈ ਸਾਤੇ, ਸਾਨੂੰ ਚਿੱਤ ਚੇਤਾ ਵੀ ਨਹੀਂ ਸਾਤੇ ਗਲਤੀ ਹੋ ਗਈ, ਅਸੀਂ ਉਹ ਗਲਤੀ ਦੀਆਂ ਮਾਫੀਆਂ ਮੰਗ ਲਈਏ, ਉਹ ਗਲਤੀਆਂ ਦਾ ਸਾਨੂੰ ਮਾਪੇ ਵੀ ਮਾਫ ਕਰ ਦਿੰਦੇ ਨੇ, ਪਰਮਾਤਮਾ ਵੀ ਮਾਫ ਕਰ ਦਿੰਦਾ ਹੈ। ਅਸੀਂ ਗਾਹਾਂ ਨੂੰ ਫੇਰ ਨਾ ਕਰੀਏ ਗਲਤੀ, ਸਾਨੂੰ ਉਹ ਗਲਤੀ ਦੀ ਮਾਫੀ ਮਿਲ ਸਕਦੀ ਹੈ। ਅਸੀਂ ਜਾਣ ਬੁੱਝ ਕੇ ਗਲਤੀਆਂ ਕਰਕੇ ਵੀ ਅਸੀਂ ਰੱਬ ਮੂਹਰੇ ਜਾ ਕੇ ਨੱਕ ਰਗੜੀਏ, ਰੋਈਏ, ਫੇਰ ਗਾਹਾਂ ਨੂੰ ਗਲਤੀਆਂ ਕਰੀਏ, ਇਹੋ ਜਿਹੀਆਂ ਗਲਤੀਆਂ ਦੀ ਮਾਫੀ ਨਾ ਅੱਜ ਹੈ ਨਾ ਕੱਲ੍ਹ ਨੂੰ ਹੈ। ਪਰ ਜਿਹਨੇ ਧੀ ਨੂੰ ਹੱਥ ਪਾ ਲਿਆ, ਉਹਦੇ ਵਰਗਾ ਨਾ ਪਾਪੀ ਕੋਈ ਹੋਣਾ ਹੈ, ਨਾ ਕੋਈ ਹੋਇਆ ਹੈ। ਜਦ ਧੀ ਘਰੋਂ ਪਿਓ ਦੇ ਖੁਸ਼ ਹੋ ਕੇ ਨਿਕਲਦੀ ਹੈ ਨਾ, ਪਤਾ ਨਹੀਂ ਕੀ ਕੀ ਦੇ ਜਾਂਦੀ ਹੈ ਜਾਂਦੀ ਹੋਈ। ਉਹ ਚੀਜ਼ਾਂ ਦੇ ਜਾਂਦੀ ਹੈ ਜਿਹੜੀਆਂ ਮੁੱਲ ਨਹੀਂ ਵਿਕਦੀਆਂ, ਅਸੀਸਾਂ, ਜਿਨ੍ਹਾਂ ਨਾਲ ਫਿਰ ਭਾਈ ਭਤੀਜੇ ਵੱਧਦੇ ਫੁੱਲਦੇ ਆ, ਉਹਨਾਂ ਦਾ ਕਾਰੋਬਾਰ ਵੱਧਦਾ ਫੁੱਲਦਾ ਹੈ। ਪਰ ਜਦ ਇੱਕ ਧੀ ਨੂੰ ਪਤਾ ਹੋਵੇ ਵੀ ਮੇਰੇ ਪੇਕਿਆਂ ਨੇ ਹੀ ਮੈਨੂੰ ਉਜਾੜਤਾ, ਫਿਰ ਉਹ ਧੀ ਕਿਆ ਦੇ ਕੇ ਨਿਕਲੂਗੀ? ਉਹ ਪਿੰਡ ਚੋਂ ਕਿਆ ਦੇ ਕੇ ਨਿਕਲੂਗੀ? ਬਦਦੁਆ, ਜਿਹੜੀ ਤੁਹਾਤੇ ਸਾਂਭੀ ਨਹੀਂ ਜਾਣੀ, ਸਾਂਭੀ ਨਹੀਂ ਜਾਣੀ। ਕਹਿੰਦੇ ਹੁੰਦੇ ਨੇ ਜੇ ਅਸੀਸ ਨਿਕਲਦੀ ਹੈ ਤਾਂ ਵੀ ਜੇ ਸਾਡੀ ਆਤਮਾ ਅੰਦਰੋਂ ਖੁਸ਼ ਹੁੰਦੀ ਹੈ ਤਾਂ ਨਿਕਲਦੀ ਹੈ। ਜਦ ਬਦਦੁਆ ਨਿਕਲਦੀ ਹੈ ਨਾ ਇਹੋ ਜਿਹੇ ਰਿਸ਼ਤਿਆਂ ਦੇ ਮੂੰਹੋਂ, ਘਰ ਦੀ ਧੀ ਹੋਵੇ, ਮਾਂ ਹੋਵੇ, ਜਦ ਉਹਨਾਂ ਦੇ ਅੰਦਰੋਂ ਬਦਦੁਆ ਨਿਕਲਦੀ ਹੈ, ਫਿਰ ਉਹ ਵੀ ਦਿਲੋਂ ਹੀ ਨਿਕਲਦੀ ਹੈ। ਨਿਕਲਦੀ ਜ਼ਿਆਦਾ ਜਦ ਸਿਰੋਂ ਪਾਣੀ ਲੰਘ ਜਾਂਦਾ। ਨਹੀਂ ਕੋਈ ਆਪਣਿਆਂ ਨੂੰ ਬਦਦੁਆਵਾਂ ਨਹੀਂ ਦਿੰਦੀਆਂ, ਦਿਨ ਰਾਤ ਸੁੱਖਾਂ ਮੰਗਦੀਆਂ, ਠੀਕ ਹੈ। ਕਿਉਂਕਿ ਜਦੋਂ ਧੀਆਂ ਦੇ ਭਾਈ ਭਤੀਜੇ ਚੰਗਾ ਖਾਂਦੇ, ਚੰਗਾ ਪਹਿਨਦੇ, ਚੰਗਾ ਕਾਰੋਬਾਰ ਦੇ ਮਾਲਕ ਹੁੰਦੇ ਨੇ ਨਾ, ਧੀਆਂ ਨੂੰ ਵੀ ਹੁੰਦਾ ਵੀ ਸਾਡੀ ਵੀ ਠਾਠ ਬਾਠ ਹੈ ਇਹਨਾਂ ਨਾਲ।
ਜਦ ਉਹੀ ਠਾਠ ਬਾਠ ਵਾਲੇ ਬੈਰੀ ਬਣ ਜਾਣ, ਫਿਰ ਧੀਆਂ ਕੋਲੋਂ ਵੀ ਤੁਸੀਂ ਕੀ ਭਾਲਦੇ ਹੋ ਬਦਦੁਆਵਾਂ ਤੋਂ ਸਿਵਾਏ? ਠੀਕ ਹੈ ਜੀ, ਚਲੋ ਠੀਕ ਹੈ ਜੀ। ਸੋ ਇਹੀ ਗੱਲਾਂ ਨੇ ਵੀ ਕਦੇ ਵੀ ਧੀਆਂ ਨਾਲ ਐਦਾਂ ਵਰਤਾਰਾ ਨਾ ਕਰਿਆ ਕਰੋ ਵੀ ਧੀ ਆਪਣੇ ਮੂੰਹੋਂ ਕਹਿਣੋਂ ਮਜਬੂਰ ਹੋ ਜਾਵੇ ਵੀ ਅੱਜ ਤੋਂ ਬਾਅਦ ਮੈਂ ਪੇਕੀ ਨਹੀਂ ਜਾਣਾ, ਕਿਉਂਕਿ ਸਭ ਤੋਂ ਵੱਧ ਵਿਸ਼ਵਾਸ ਧੀ ਨੂੰ ਬਾਪ ਦੇ ਘਰ 'ਤੇ ਹੁੰਦਾ ਹੈ। ਲੱਖ ਰਿਸ਼ਤਿਆਂ 'ਚ ਉਹ ਰਚ ਮਚ ਜਾਵੇ ਸਹੁਰੇ ਘਰਦਿਆਂ 'ਚ, ਪਰ ਉਹਦਾ ਭਰੋਸਾ ਆਪਣੇ ਪਿਓ ਦੇ ਘਰ 'ਤੇ ਵੱਧ ਹੁੰਦਾ ਹੈ। ਠੀਕ ਹੈ ਜੀ, ਕਿਉਂਕਿ ਇੱਕ ਧੀ ਆਪਣੇ ਬਾਪ ਦੇ ਵਿਹੜੇ 'ਚ ਹੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੀ ਹੈ। ਜਦੋਂ ਉੱਥੇ ਧੀ ਦੇ ਕੰਡੇ ਚੁਭਣ ਲੱਗ ਜਾਣ ਨਾ, ਫਿਰ ਧੀ ਵਾਕਿਆ ਹੀ ਉਹ ਵਿਹੜੇ 'ਚ ਵੜਨਾ ਪਸੰਦ ਨਹੀਂ ਕਰਦੀ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।